ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੰਗ ਦੇ ਦਰਸ਼ਨ ਕਰਨਾ ਤੁਸੀਂ ਸਾਰ ਜਿਹਨੇ ਨਹੀਂ ਕੀਤਾ ਜਰੂਰ ਕਰਿਓ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਪਹਿਲਾ ਅੰਗ ਤੁਸੀਂ ਪੜ੍ਹ ਲਓ ਜਿੱਥੇ ਜਪਜੀ ਸਾਹਿਬ ਆਰੰਭ ਹੁੰਦਾ ਹੈ 13 ਅੰਗ ਤੱਕ ਸਾਡੇ ਕੋਲ ਜਪਜੀ ਸਾਹਿਬ 100 ਦਰ 100 ਪੁਰਖ ਤੇ 16 ਮੈਂ ਇਹਦੇ ਡਿਟੇਲ ਬਾਅਦ ਤੁਹਾਨੂੰ ਦੱਸਦਾ ਪਹਿਲਾਂ ਮੈਂ ਜਿਹੜੀ ਗੱਲ ਕਰਨ ਲੱਗਾ ਗੁਰੂ ਗ੍ਰੰਥ ਸਾਹਿਬ ਜੀ ਮਾਲਕ ਦਾ ਪਹਿਲਾ ਅੰਗ ਕਦੇ ਵੀ ਦੇਖਣਾ ਉੱਪਰ ਵਾਲਾ ਜਿਹੜਾ ਡੱਬਾ ਹੈ ਉੱਥੇ 1 ਨੰਬਰ ਅੰਗ ਨਹੀਂ ਲਿਖਿਆ ਹੁੰਦਾ। ਦੱchn ਕੀਤੇ ਕਦੀ ਦੀ 1 ਨੰਬਰ ਅੰਗ ਨਹੀਂ ਲਿਖਿਆ। ਤੁਸੀਂ ਅਗਲਾ ਪੰਨਾ ਜਦੋਂ ਅੰਗ ਪਲਟਾਓਗੇ ਉੱਪਰ 2 ਲਿਖਿਆ ਫਿਰ 2 ਤੋਂ ਬਾਅਦ ਕੰਟੀਨਿਊ ਚੱਲਦਾ ਹੈ 2 3 4 5 ਫਿਰ 1430 ਤੱਕ ਕੋਈ ਗੈਪ ਨਹੀਂ ਹੈ ਪਰ 1 ਨੰਬਰ ਡੱਬਾ ਖਾਲੀ ਹੈ। ਕਈ ਵਾਰ ਸੋਚੀਦਾ ਸ਼ਾਇਦ ਕਿਸੇ ਪ੍ਰਿੰਟਿੰਗ ਨੇ ਮਿਸ ਕਰਤਾ ਹੋਵੇ। ਕਿਸੇ ਪ੍ਰੈਸ ਨੇ ਮਿਸ ਕਰਤਾ ਹੋਵੇ ਪਰ ਇੱਕ ਗੁਰੂ ਗ੍ਰੰਥ ਸਾਹਿਬ ਦੇਖਿਆ ਦੋ ਦੇਖਿਆ ਤਿੰਨ ਦੇਖਿਆ ਚਾਰ ਦੇਖਿਆ ਸਾਰਿਆਂ ਚ ਮਿਸਿਆ ਫਿਰ ਪਤਾ ਲੱਗਿਆ ਨਹੀਂ ਇਹਦੇ ਚ ਕੋਈ ਰਾਜ ਵਾਲੀ ਗੱਲ ਹੈ ਜੇ ਡੱਬਾ ਖਾਲੀ ਰੱਖਿਆ ਇਹਦੇ ਵਿੱਚ ਕੋਈ ਰਾਜ ਵਾਲੀ ਗੱਲ ਹੈ ਹੁਣ ਤੁਹਾਨੂੰ ਪਤਾ ਨਾ ਜੀ ਅੱਜ ਕੱਲ ਪ੍ਰੋਫੈਸਰ ਬਹੁਤ ਉੱਠਦੇ ਆ ਹਰ ਬੰਦਾ ਆਪਣੇ ਹਿਸਾਬ ਦੇ ਨਾਲ ਅਰਥ ਕਰ ਰਿਹਾ ਹੈ ਗੁਰੂ ਅਰਜਨ ਦੇਵ ਪਾਸ਼ਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਨੂੰ ਲਿਖਿਆ ਨਾ ਸਤਗੁਰ ਨੇ ਇੱਕ ਓੰਕਾਰ ਤੋਰੰਭਤਾ ਕੀਤੇ ਇੱਕ ਓੰਕਾਰ ਜਿਹੜੇ ਕਹਿੰਦੇ ਸੀਗੇ ਕਿ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਮੇਰੇ ਮਾਲਜ ਜੀ ਕਹਿੰਦੇ ਨਹੀਂ ਮਾਰਨ ਵਾਲਾ ਵੀ ਐ ਰੋਟੀ ਦੇਣ ਵਾਲਾ ਵੀ ਐ ਕੋ ਜਨਮ ਦੇਣ ਵਾਲਾ ਵੀ ਐ ਕਵਕਰੀਆਂ ਵਕਰੀਆਂ ਤਾਕਤਾਂ ਨਾ ਮੰਨੋ ਸਾਰਿਆਂ ਨੂੰ ਰਿਜਕ ਦੇਣ ਵਾਲਾ ਮਣਾਉਣ ਵਾਲਾ ਮਾਰਨ ਵਾਲਾ ਇੱਕ ਓੰਕਾਰ ਐ ਤਾਕਤਾਂ ਨੂੰ ਤੁਸੀਂ ਵੱਡੋ ਨਾ ਬਾਬੇ ਨੇ ਗੱਲੇ ਖਤਮ ਕਰਤੀ ਉਹ ਡੱਬਾ ਖਾਲੀ ਐ ਜੀ ਹੁਣ ਗੁਰੂ ਅਰਜਨ ਦੇਵ ਸਾਹਿਬ ਨੂੰ ਪੁੱਛੀਏ ਸਤ ਕੋ ਡੱਬਾ ਕਿਉਂ ਖਾਲੀ ਐ ਮਾਲੀ ਜੀ ਕਹਿੰਦੇ ਮੈਂ ਇਹ ਚਾਹੁੰਦਾ ਕਿ ਅਸੀਂ ਗੱਲ ਕਰਨ ਆਏ ਐ ਇੱਕ ਦੀ ਗੱਲ ਕਿੰਦੀ ਕਰਨ ਆਏ ਐ ਜੀ ਇੱਕ ਦੀ ਕਾਲੂ ਕੋਈ ਬੰਦਾ ਵਿਦਵਾਨ ਉੱਥੇ ਡੱਬੇ ਵਾਲੇ ਇੱਕ ਦੇ ਅਰਥ ਹੋਰ ਕਰ ਦੇਵੇ ਥੱਲੇ ਵਾਲੇ ਇੱਕ ਦੇ ਅਰਥ ਹੋਰ ਕਰ ਦੇਵੇ ਇੱਕੋ ਅੰਗ ਦੇ ਉੱਤੇ ਦੋ ਬਣ ਜਾਣੇ ਆ ਤੇ ਮੈਂ ਤੁਹਾਨੂੰ ਦੋ ਕਦੇ ਵੀ ਨਹੀਂ ਦਿੱਤੇ ਮੈਂ ਤੁਹਾਨੂੰ ਇੱਕ ਹੀ ਦਿੱਤਾ ਆ ਮੇਰੀ ਗੱਲ ਯਾਦ ਰੱਖਿਓ ਅਸੀਂ ਇੱਕ ਦੇ ਪੁਜਾਰੀਆਂ ਇੱਕ ਨੂੰ ਮੰਨਣਾ ਤੇ ਇੱਕ ਨਾਲ ਜੁੜਨਾ ਗੁਰੂ ਨੇ ਡੱਬਾ ਖਾਲੀ ਛੜਤਾ ਮੇਰੇ ਮਾਲ ਦੀ ਕਹਿੰਦੇ ਜੇ ਗ੍ਰੰਥ ਦੀ ਅਰੰਭਤਾ ਹੋਏਗੀ ਤੇ ਇੱਕ ਉਹ ਅੰਤਾਰ ਤੋਂ ਹੋਏਗਾ